ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ। ਖਬਰਾਂ ਹੁਣ ਤੱਕ 'ਚ ਤੁਹਾਡਾ ਸਵਾਗਤ ਹੈ। ਰੁਖ ਕਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਵੱਲ। ਸ਼ੁਰੂਆਤ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸੁਰੱਖਿਆ ਵਾਲੀ ਖਬਰ ਦੇ ਨਾਲ। ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਜ਼ੈਡ ਸੁਰੱਖਿਆ ਵਾਪਸ ਕੀਤੇ ਜਾਣ ਦੀਆਂ ਚਰਚਾਵਾਂ ਨੇ। ਜਾਣਕਾਰੀ ਮੁਤਾਬਿਕ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਕੇਂਦਰ ਸਰਕਾਰ ਦੇ ਵੱਲੋਂ ਸੁਰੱਖਿਆ ਦਿੱਤੀ ਗਈ ਸੀ ਉਸ ਨੂੰ ਵਾਪਸ ਕਰ ਦਿੱਤਾ ਹੈ। ਇਹ ਵੀ ਜਾਣਕਾਰੀ ਹੈ ਕਿ ਉਹਨਾਂ ਨੇ ਕੇਂਦਰ ਸਰਕਾਰ ਨੂੰ ਪਹਿਲਾਂ ਵੀ ਪੱਤਰ ਲਿਖ ਕੇ ਸੁਰੱਖਿਆ ਵਾਪਸ ਲੈਣ ਦੀ ਗੱਲ ਆਖੀ ਸੀ ਅਤੇ ਨਾਲ ਦੀ ਨਾਲ ਹੁਣ ਇਹ ਖਬਰਾਂ ਨੇ, ਇਹ ਚਰਚਾਵਾਂ ਨੇ ਕਿ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਸੁਰੱਖਿਆ ਵਾਪਸ ਕਰ ਦਿੱਤੀ ਹੈ। ਅਤੇ ਇਸ ਦੇ ਨਾਲ ਹੀ ਜੇਕਰ ਦੂਜੀ ਗੱਲ ਕੀਤੀ ਜਾਵੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਰਬ ਧਰਮ ਦੇ ਆਗੂ ਨੇ ਜਿਹੜੇ ਉਹ ਉੱਥੇ ਨਤਮਸਤਕ ਹੋਏ ਅਤੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਇਸ ਦੇ ਨਾਲ ਹੀ ਸਾਂਝੀਵਾਲਤਾ ਦੇ ਸੰਦੇਸ਼ ਦੇ ਨਾਲ ਨਾਲ ਉਹਨਾਂ ਨੇ ਅਰਦਾਸ ਵੀ ਕੀਤੀ ਹੈ ਸਰਬੱਤ ਦੇ ਭਲੇ ਦੀ। ਇਸ ਮੌਕੇ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਮੌਜੂਦ ਰਹੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜ਼ਿਕਰ ਕਰ ਲੈਂਦੇ ਕਿ ਕੈਨੇਡਾ ਵਿੱਚ ਹੋਈਆਂ ਘਟਨਾਵਾਂ ਬਾਰੇ ਵੀ ਟਿੱਪਣੀਆਂ ਕੀਤਾ ਨੇ ਕੀਤੀਆਂ ਨੇ। ਉਹਨਾਂ ਨੇ ਇੱਥੋਂ ਤੱਕ ਵੀ ਆਖਿਆ ਹੈ ਕਿ ਮੰਦਰਾਂ ਅਤੇ ਮਸਜਿਦਾਂ ਦੇ ਉੱਤੇ ਹਮਲੇ ਕਰਨਾ ਸਾਡੀ ਵਿਰਾਸਤ ਨਹੀਂ ਹੈ ਅਤੇ ਉਹਨਾਂ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਹੀ ਦਿੱਤਾ ਹੈ। ਤਾਂ ਕੈਨੇਡਾ ਵਿੱਚ ਹੋ ਰਹੀਆਂ ਘਟਨਾਵਾਂ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਹ ਬਿਆਨ ਸਾਹਮਣੇ ਆਇਆ ਹੈ, ਪਰ ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਉਹਨਾਂ ਨੇ ਸੁਰੱਖਿਆ ਵਾਪਸ ਕਰ ਦਿੱਤੀ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੀ ਕੁਝ ਕਿਹਾ ਹੈ, ਉਹ ਜ਼ਰੂਰ ਸੁਣਦੇ ਹਾਂ।
ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਹੈ, ਇਹ ਸਭਨਾਂ ਦਾ ਸਾਂਝਾ ਸਥਾਨ ਹੈ ਔਰ ਇੱਥੋਂ ਮਾਨਵਤਾ ਦਾ ਉਪਦੇਸ਼ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਔਰ ਅਸੀਂ ਅਮਨ ਦੇ ਪੁਜਾਰੀ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਮੰਦਰਾਂ ਜਾਂ ਮਸਜਿਦਾਂ ਦੇ ਉੱਤੇ ਹਮਲੇ ਕਰਨੇ ਸਾਡੀ ਵਿਰਾਸਤ ਨਹੀਂ ਹੈ। ਔਰ ਅਸੀਂ ਇਹ ਦੱਸਣ ਵਾਸਤੇ ਅੱਜ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਕਿ ਅਸੀਂ ਕਿਸੇ ਕਿਸਮ ਦੀ ਜਿਹੜੀ ਹੈ ਉਪਦਰਵ ਜਾਂ ਹੁੱਲੜਬਾਜ਼ੀ ਦੇ ਵਿੱਚ ਅਸੀਂ ਯਕੀਨ ਨਹੀਂ ਕਰਦੇ। ਅਸੀਂ ਵੀ ਜਿਹੜਾ ਹੈ ਸ਼ਾਂਤੀ ਦਾ ਪਾਠ ਸਾਨੂੰ ਗੁਰਬਾਣੀ ਨੇ ਪੜ੍ਹਾਇਆ, ਸਾਨੂੰ ਸਿੱਖ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਵਿਰਾਸਤ ਦਿੱਤੀ ਹੈ ਔਰ ਉਹ ਵਿਰਾਸਤ ਜਿਹੜੀ ਹੈ ਕਿਸੇ ਵੀ ਧਰਮ ਦੇ ਲੋਕਾਂ ਦੇ ਉੱਤੇ, ਕਿਸੇ ਧਰਮ ਦੇ ਧਾਰਮਿਕ ਸਥਾਨਾਂ ਦੇ ਉੱਤੇ ਹਮਲਾ ਕਰਨਾ ਜਿਹੜਾ ਹੈ ਉਹ ਨਹੀਂ ਸਿਖਾਉਂਦੀ। ਸਾਡੇ ਖਿਲਾਫ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਔਰ ਅਸੀਂ ਉਸ ਬਿਰਤਾਂਤ ਦੇ ਜਿਹੜਾ ਖਿਲਾਫ ਹੈ ਔਰ ਇਹਨਾਂ ਦਾ ਅਸੀਂ ਸਾਥ ਚਾਹੁੰਦੇ ਹਾਂ ਕਿ ਜੋ ਸਾਡੇ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਤੇ ਉਹਦੇ ਵਿੱਚ ਸਾਰੇ ਧਰਮ ਜਿਹੜੇ ਨੇ, ਧਰਮ ਦੇ ਆਗੂ ਜਿਹੜੇ ਨੇ, ਸਾਡੀ ਉਸ ਬਿਲਕੁਲ ਸਾਡੀ ਜਿਹੜੀ ਹੈ ਬਿਲਕੁਲ ਸਹਾਇਤਾ ਜਿਹੜੀ ਹੈ ਉਹ ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਉਹਨੂੰ ਹੋਰ ਬੁਲੰਦ ਕਰੋ। ਅਸੀਂ ਇਸ ਮਕਸਦ ਲਈ ਅੱਜ ਇਹਨਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ ਨੇ ਔਰ ਇੱਥੋਂ ਦੀਆਂ ਪਰੰਪਰਾਵਾਂ, ਮਰਿਆਦਾਵਾਂ, ਇੱਥੋਂ ਦੇ ਜਿਹੜੇ ਇਤਿਹਾਸ, ਇੱਥੋਂ ਦੀ ਵਿਰਾਸਤ, ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ। ਔਰ ਮੈਂ ਇਹਨਾਂ ਸਾਰਿਆਂ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ।
ਤਾਂ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਪੰਜਾਬ ਸਰਕਾਰ ਦੇ ਹਜ਼ਾਰਾਂ ਮੁਲਾਜ਼ਮ ਵਿਦੇਸ਼ਾਂ ਵੱਲ ਉਡਾਰੀ ਮਾਰ ਗਏ ਨੇ ਅਤੇ ਬਹੁਤੇ ਇਹਨਾਂ ਵਿੱਚੋਂ ਵਤਨ ਵਾਪਸ ਵੀ ਨਹੀਂ ਪਰਤ ਰਹੇ। ਗੱਲ ਪਸ਼ੂ ਪਾਲਣ ਵਿਭਾਗ ਦੀ ਕਰਾਂਗੇ। ਪਸ਼ੂ ਪਾਲਣ ਵਿਭਾਗ ਦੇ ਵੈਟਰਨਰੀ ਡਾਕਟਰ ਨੇ ਜਿਹੜੇ ਜਾਂ ਅਧਿਕਾਰੀ ਅਫਸਰ ਨੇ, ਉਹ ਵਿਦੇਸ਼ਾਂ ਵੱਲ ਤਾਂ ਗਏ, ਉਹਨਾਂ ਵਿੱਚੋਂ ਬਹੁਤੇ ਸਾਰੇ ਵਾਪਸ ਹੀ ਨਹੀਂ ਪਰਤੇ, ਯਾਨੀ ਕਿ ਛੁੱਟੀ ਤੇ ਗਏ ਮੁਲਾਜ਼ਮ ਵਾਪਸ ਨਹੀਂ ਪਰਤੇ। ਵਿਭਾਗ ਦਾ ਆਲਮ ਇਹ ਹੈ ਕਿ ਹਰਿਆਣਾ ਦੇ ਨੌਜਵਾਨ ਇਸ ਵਿਭਾਗ ਦੇ ਵਿੱਚ ਭਰਤੀ ਹੋ ਰਹੇ ਨੇ, ਜਦੋਂ ਕਿ ਪੰਜਾਬ ਵਾਲੇ ਅਫਸਰ ਜਾਂ ਅਧਿਕਾਰੀ ਨੇ ਉਹ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਕਹਿ ਰਹੀ ਹੈ। ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਪੰਜਾਬ ਦੇ ਬਹੁਤੇ ਅਫਸਰ ਵਿਦੇਸ਼ਾਂ ਦੇ ਚਾਹਵਾਨ ਹੋ ਚੁੱਕੇ ਨੇ, ਅਧਿਕਾਰੀ ਵਿਦੇਸ਼ਾਂ ਵੱਲ ਜਾ ਰਹੇ ਨੇ, ਪਰ ਦੂਜੇ ਪਾਸੇ ਜਿਹੜੇ ਛੁੱਟੀ ਭਰ ਕੇ ਗਏ ਹੋਏ ਅਫਸਰ ਨੇ ਉਹਨਾਂ ਵਿੱਚੋਂ ਕੁਝ ਵਾਪਸ ਵੀ ਨਹੀਂ ਪਰਤ ਰਹੇ ਤੇ ਨਾ ਹੀ ਪੜਤਾਲ ਵਿੱਚ ਹਿੱਸਾ ਲੈ ਰਹੇ ਨੇ, ਯਾਨੀ ਕਿ ਸਹਿਯੋਗ ਕਰ ਰਹੇ ਨੇ। ਤਾਂ ਪੰਜਾਬ ਸਰਕਾਰ ਦੇ ਹਜ਼ਾਰਾਂ ਮੁਲਾਜ਼ਮਾਂ ਦੇ ਅਫਸਰ ਵਿਦੇਸ਼ ਵੱਲ ਉਡਾਰੀ ਮਾਰ ਗਏ ਨੇ, ਜਿਹੜੇ ਛੁੱਟੀ ਲੈ ਕੇ ਵਿਦੇਸ਼ ਗਏ ਸਨ, ਉਹਨਾਂ ਵਿੱਚੋਂ ਬਹੁਤੇ ਭਾਰਤ ਨਹੀਂ ਪਰਤੇ। ਪਸ਼ੂ ਪਾਲਣ ਅਤੇ ਮੱਛੀ ਪਾਲਣ ਮਹਿਕਮੇ ਦਾ ਇਹ ਹਾਲ ਹੈ ਕਿ ਹਰਿਆਣਾ ਦੇ ਸੈਂਕੜੇ ਨੌਜਵਾਨ ਪਸ਼ੂ ਪਾਲਣ ਵਿਭਾਗ ਵਿੱਚ ਭਰਤੀ ਹੋ ਰਹੇ ਨੇ ਜਾਣਕਾਰੀ ਮੁਤਾਬਿਕ, ਜਦੋਂ ਕਿ ਪੰਜਾਬ ਵਾਲੇ ਵੈਟਰਨਰੀ ਡਾਕਟਰ ਅਤੇ ਵੈਟਰਨਰੀ ਇੰਸਪੈਕਟਰ ਵਿਦੇਸ਼ ਦੌੜ ਰਹੇ ਨੇ। ਪਸ਼ੂ ਪਾਲਣ ਵਿਭਾਗ ਦੇ ਛੱਬੀ ਡਾਕਟਰ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਨੇ, ਜਿਨ੍ਹਾਂ ਵਿੱਚੋਂ ਬਹੁਤੇ ਪੜਤਾਲ ਵਿੱਚ ਵੀ ਸ਼ਾਮਲ ਨਹੀਂ ਹੋ ਰਹੇ। ਇਹ ਇਹ ਜਿਹੜੀ ਇਹ ਰਿਪੋਰਟ ਹੈ ਉਸ ਦੇ ਹਵਾਲੇ ਨਾਲ ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ। ਪਸ਼ੂ ਪਾਲਣ ਵਿਭਾਗ ਨੇ ਇਹਨਾਂ ਵਿੱਚੋਂ ਬਹੁਤੇ ਡਾਕਟਰਾਂ ਨੂੰ ਚਾਰਜ ਸ਼ੀਟ ਵੀ ਜਾਰੀ ਕੀਤੀ ਹੈ ਅਤੇ ਕਈਆਂ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪਸ਼ੂ ਹਸਪਤਾਲ ਚੌਂਕੀਮਾਨ ਦੀ ਡਾਕਟਰ ਡਾਕਟਰ ਹੈ ਇੱਕ ਜੋ ਉਸ ਨੂੰ ਬਰਖਾਸਤ ਕਰਨ ਦੀ ਕਾਰਵਾਈ ਵੀ ਸ਼ੁਰੂ ਕੀਤੇ ਜਾਣ ਦੀ ਖਬਰ ਹੈ, ਜਦੋਂ ਕਿ ਪਸ਼ੂ ਹਸਪਤਾਲ ਕਸਤੀਵਾਲਾ ਕਸਤੀਵਾਲ ਦੇ ਡਾਕਟਰ ਨੂੰ ਚਾਰਜ ਸ਼ੀਟ ਕੀਤਾ ਗਿਆ। ਡਾਕਟਰ ਨਵਦੀਪ ਸਿੰਘ ਢਿੱਲੋਂ ਨੇ ਉਹਨਾਂ ਨੂੰ ਬਰਖਾਸਤ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ, ਨਾਲ ਹੀ ਇਹ ਵੀ ਜਾਣਕਾਰੀ ਹੈ। ਇਸੇ ਤਰ੍ਹਾਂ ਬਾਕੀ ਡਾਕਟਰਾਂ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਪਸ਼ੂ ਪਾਲਣ ਵਿਭਾਗ ਦੇ ਸਿਵਲ ਪਸ਼ੂ ਹਸਪਤਾਲ ਸਰਾਏ ਨਾਗਾ ਦੇ ਡਾਕਟਰ ਨੂੰ ਦਸ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਚਾਰਜ ਸ਼ੀਟ ਦਾ ਖਰੜਾ ਜਾਰੀ ਕੀਤਾ ਗਿਆ ਹੈ। ਇਹ ਡਾਕਟਰ ਨੇ ਸਤਾਈ ਦਿਨ ਲਈ ਐਕਸ ਇੰਡੀਆ ਲੀਵ ਦੀ ਮੰਗ ਕੀਤੀ ਸੀ। ਪੰਜਾਬ ਸਰਕਾਰ ਨੇ ਇਸ ਡਾਕਟਰ ਨੂੰ ਛੁੱਟੀ ਮਨਜ਼ੂਰੀ ਨਹੀਂ ਕੀਤੀ ਸੀ ਅਤੇ ਉਸ ਮਗਰੋਂ ਇਹ ਅਧਿਕਾਰੀ ਗੈਰ ਹਾਜ਼ਰ ਹੋ ਗਿਆ। ਡੈਰੀ ਵਿਕਾਸ ਵਿਭਾਗ ਦਾ ਡੈਰੀ ਵਿਕਾਸ ਇੰਸਪੈਕਟਰ ਇੰਡੀਆ ਲੀਵ ਤੇ ਦਸ ਜੂਨ ਦੋ ਹਜ਼ਾਰ ਚੌਵੀ ਤੱਕ ਕੈਨੇਡਾ ਗਿਆ ਸੀ, ਪਰੰਤੂ ਵਾਪਸ ਨਹੀਂ ਪਰਤਿਆ। ਡੈਰੀ ਫੀਲਡ ਸਹਾਇਕ ਨੇ ਜਿਹੜੇ ਇੱਕ ਹੋਰ, ਉਹਨਾਂ ਨੂੰ ਸਵੈ ਇੱਛਤ ਸੇਵਾ ਮੁਕਤੀ ਲੈ ਕੇ ਆਸਟ੍ਰੇਲੀਆ ਚਲਾ ਗਿਆ। ਇਸੇ ਤਰ੍ਹਾਂ ਡੈਰੀ ਫੀਲਡ ਸਹਾਇਕ ਹੈ ਜਿਹੜਾ ਇੱਕ ਹੋਰ ਹੈ, ਉਹ ਸਹਾਇਕ ਹੈ, ਮਹਿਲਾ ਅਫਸਰ ਹੈ, ਉਹ ਮਹਿਲਾ ਅਧਿਕਾਰੀ ਹੈ, ਉਸ ਨੂੰ ਨੌਕਰੀ ਛੱਡ ਕੇ ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਨੌਕਰੀ ਛੱਡ ਕੇ ਵਰਕ ਪਰਮਿਟ ਤੇ ਕੈਨੇਡਾ ਚਲੀ ਗਈ ਹੈ। ਸੋ ਬਹੁਤ ਸਾਰੇ ਅਫਸਰ ਨੇ ਜਿਹੜੇ ਜਾਂ ਅਧਿਕਾਰੀ ਨੇ ਉਹ ਵਿਦੇਸ਼ਾਂ ਵੱਲ ਜਾ ਰਹੇ ਨੇ, ਪਰ ਨਾਲ ਦੀ ਨਾਲ ਇਹ ਵੀ ਖਬਰ ਹੈ ਕਿ ਹਰਿਆਣਾ ਦੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਪਸ਼ੂ ਪਾਲਣ ਵਿਭਾਗ ਜਾਂ ਹੋਰ ਵਿਭਾਗਾਂ ਦੇ ਵਿੱਚ ਸਰਕਾਰੀ ਨੌਕਰੀਆਂ ਲੈ ਰਹੇ ਨੇ। ਹਾਲਾਂਕਿ ਉਹ ਉਹਨਾਂ ਦੀ ਕਾਬਲੀਅਤ ਹੈ, ਪਰ ਪੰਜਾਬ ਦੇ ਵੱਲੋਂ ਲਗਾਤਾਰ ਪ੍ਰਵਾਸ ਹੋਣਾ ਜਾਂ ਵਿਦੇਸ਼ਾਂ ਵੱਲ ਜਾਣਾ ਪੰਜਾਬੀਆਂ ਦਾ ਜ਼ਰੂਰ ਪੰਜਾਬ ਲਈ ਚਿੰਤਾ ਦਾ ਵਿਸ਼ਾ ਹੈ। ਪੰਜਾਬੀ ਇਸ ਉੱਤੇ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ। ਤਾਂ ਇਸ ਰਿਪੋਰਟ ਦੇ ਵਿੱਚ ਲਗਾਤਾਰ ਅਸੀਂ ਇਹੀ ਗੱਲ ਕਹਿ ਰਹੇ ਹਾਂ ਕਿ ਇਹ ਪੰਜਾਬ ਲਈ ਚਿੰਤਾ ਦੀ ਗੱਲ ਹੈ, ਨਾ ਮੁੜਨ ਵਾਲਿਆਂ ਖਿਲਾਫ ਕਾਰਵਾਈ ਹੋਵੇਗੀ, ਇਹ ਵੀ ਕਿਹਾ ਗਿਆ। ਜਿਹੜੇ ਖੁੱਡੀਆਂ ਸਾਹਿਬ ਨੇ, ਮੰਤਰੀ ਨੇ ਪੰਜਾਬ ਸਰਕਾਰ ਦੇ, ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ ਕਿ ਵੈਟਰਨਰੀ ਡਾਕਟਰ ਨੇ ਜੋ ਉਹ ਅਤੇ ਮੁਲਾਜ਼ਮ ਨੇ ਜੋ ਆਪਣੇ ਸੂਬੇ ਨੂੰ ਤਰਜੀਹ ਦੇਣ ਦੀ ਥਾਂ ਵਿਦੇਸ਼ ਨੂੰ ਪਹਿਲ ਦੇ ਰਹੇ ਨੇ, ਕਿਉਂਕਿ ਵਿਦੇਸ਼ ਵਿੱਚ ਵੈਟਰਨਰੀ ਦਾ ਕਾਫੀ ਕੰਮ ਹੈ। ਉਹਨਾਂ ਦੱਸਿਆ ਕਿ ਇਸੇ ਕਰਕੇ ਹੁਣ ਮਹਿਕਮੇ ਵੱਲੋਂ ਐਕਸ ਇੰਡੀਆ ਲੀਵ ਇੱਕ ਮਹੀਨੇ ਤੋਂ ਵੱਧ ਨਹੀਂ ਦਿੱਤੀ ਜਾਂਦੀ। ਜੋ ਡਾਕਟਰ ਵਾਪਸ ਨਹੀਂ ਪਰਤਦੇ, ਉਹਨਾਂ ਖਿਲਾਫ ਫੌਰੀ ਕਾਰਵਾਈ ਕੀਤੀ ਜਾਂਦੀ ਹੈ, ਇਹ ਵੀ ਮੰਤਰੀ ਸਾਹਿਬ ਨੇ ਕਿਹਾ ਹੈ। ਤਾਂ ਇਹ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਕਿ ਪੰਜਾਬ ਦੇ ਬਹੁਤ ਸਾਰੇ ਵੈਟਰਨਰੀ ਡਾਕਟਰ ਨੇ ਜਿਹੜੇ ਉਹ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ। ਤਾਂ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਲੰਧਰ ਦੇ ਗੁਰਾਇਆਂ ਤੋਂ ਹੈ, ਜਿੱਥੇ ਇੱਕ ਘਰ ਦੇ ਵਿੱਚ ਚੋਰ ਦੇ ਵੱਲੋਂ ਐਂਟਰੀ ਕੀਤੀ ਗਈ, ਯਾਨੀ ਕਿ ਇੱਕ ਘੰਟਾ ਅੰਦਰ ਰਿਹਾ ਅਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਘਰ ਦੇ ਵਿੱਚ ਘੰਟਾ, ਜਾਣਕਾਰੀ ਮੁਤਾਬਿਕ ਘਰ ਦੇ ਅੰਦਰ ਬੜੇ ਆਰਾਮ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਗੇਟ ਖੋਲ੍ਹ ਕੇ ਚੋਰ ਫਰਾਰ ਹੋ ਜਾਂਦਾ ਹੈ। ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਦੇਸ਼ ਤੋਂ ਆਈ ਇੱਕ ਮਹਿਲਾ ਨਰਿੰਦਰ ਕੌਰ ਨੇ ਦੱਸਿਆ ਹੈ ਕਿ ਉਹ ਸਤੰਬਰ ਮਹੀਨੇ ਵਿੱਚ ਵਿਦੇਸ਼ ਤੋਂ ਵਾਪਸ ਪੰਜਾਬ ਪਰਤੀ ਸੀ, ਜਿਸ ਦੀ ਮਾਤਾ ਜੀ ਦਾ ਅਠਾਰਾਂ ਨਵੰਬਰ ਨੂੰ ਭੋਗ ਹੈ ਤੇ ਆਪਣੀ ਮਾਤਾ ਦੇ ਭੋਗ ਦੇ ਸੁਨੇਹੇ ਦੇਣ ਲਈ ਉਹ ਆਪਣੇ ਮੁਹੱਲੇ ਵਿੱਚ ਗਿਆਰਾਂ ਵਜੇ ਦੇ ਕਰੀਬ ਘਰ ਤੋਂ ਬਾਹਰ ਗਈ ਸੀ ਜਿੰਦੇ ਲਗਾ ਕੇ। ਜਦੋਂ ਵਾਪਸ ਪਰਤੀ ਤਾਂ ਦੇਖਿਆ ਕਿ ਲੋਹੇ ਦਾ ਗੇਟ ਜੋ ਅੰਦਰੋਂ ਬੰਦ ਸੀ, ਜਿਸ ਨੂੰ ਜਿੰਦਾ ਲੱਗਿਆ ਹੋਇਆ ਸੀ, ਉਹ ਗੇਟ ਵੀ ਖੁੱਲ੍ਹਾ ਹੋਇਆ ਸੀ ਅਤੇ ਹੋਰ ਵੀ ਘਰ ਵਿੱਚ ਅੰਦਰ ਜੇਕਰ ਦਾਖਲ ਹੋ ਕੇ ਦੇਖਿਆ ਗਿਆ ਤਾਂ ਅੰਦਰਲੇ ਗੇਟ ਵੀ ਦਰਵਾਜ਼ਾ ਸੀ ਜਿਹੜਾ ਉਹ ਤੋੜਿਆ ਹੋਇਆ ਸੀ। ਤਾਂ ਅਲਮਾਰੀ ਵਿੱਚੋਂ ਸਾਰਾ ਸਮਾਨ ਖਿਲਰਿਆ ਹੋਇਆ ਪਾਇਆ ਗਿਆ। ਗਹਿਣੇ, pound, dollar, Indian currency, A T M card ਅਤੇ ਇੱਕ ਬਲੈਕ ਚੈੱਕ ਜਿਸ ਉੱਪਰ ਉਹਨਾਂ ਦੇ ਸਾਈਨ ਕਰਕੇ ਰੱਖਿਆ ਹੋਇਆ ਸੀ, ਉਹ ਸਭ ਕੁਝ ਚੋਰੀ ਹੋਣ ਦਾ ਦਾਅਵਾ ਕੀਤਾ ਗਿਆ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਪੁਲਿਸ ਨੇ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਏਐਸਆਈ ਸੁਰਿੰਦਰਪਾਲ, ਥਾਣਾ ਗੁਰਾਇਆ ਬਤੌਰ ਡਿਊਟੀ ਅਫਸਰ ਹਾਜ਼ਰ ਸੀ ਤੇ ਅੱਜ ਇਤਲਾਹ ਮਿਲੀ ਕਿ ਨਰਿੰਦਰ ਕੌਰ ਪੁੱਤਰੀ ਬਲਵੀਰ ਸਿੰਘ ਦਿਲਬਾਗ ਕਲੋਨੀ ਗੁਰਾਇਆਂ ਦੇ ਘਰ ਚੋਰੀ ਹੋਈ ਹੈ। ਤੇ ਜਿਹੜਾ ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ ਦੇਖਿਆ ਕਿ ਇੱਕ ਜਿਹੜਾ ਆ ਮੋਨਾ ਨੌਜਵਾਨ ਅ, ਸ- ਅ, ਘਰ ਦਾ ਜਿਹੜਾ ਗੇਟ ਟੱਪ ਕੇ ਅੰਦਰ ਐਂਟਰ ਹੋਇਆ। ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਅਸੀਂ ਤੇ ਜਿਹੜਾ ਉਹਦਾ ਛੇਤੀ ਭਾਲ ਕਰਕੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕੀ ਕੀ ਚੋਰੀ ਹੋਇਆ, ਪਤਾ ਲੱਗਾ?
ਚੋਰੀ ਉਹ ਕਹਿੰਦੇ ਨੇ ਕੁਝ ਇੱਕ ਸੋਨੇ ਦਾ ਕੜਾ ਦੱਸਦੇ ਸੀ, ਦੋ ਮੁੰਦਰੀਆਂ ਦੱਸਦੇ ਸੀ ਕੁਛ ਉਹਦੇ ਵਿੱਚ ਵਿਦੇਸ਼ੀ ਡਾਲਰ ਵੀ ਆ। ਉਹ ਕਹਿੰਦੇ ਵੀ ਅਸੀਂ ਸਾਰਾ ਸਮਾਨ ਚੈੱਕ ਕਰਕੇ ਤੇ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਲਿਸਟ ਦੇ ਦਾਂਗੇ, ਜਿਹਦੇ ਵਿੱਚ ਕੋਈ ਉਹਦਾ ਪਾਸਪੋਰਟ ਜਾਂ ਕੋਈ ਹੋਰ ਜ਼ਰੂਰੀ ਕਾਗਜ਼ ਵੀ ਆ।
ਤਾਂ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਖਬਰ ਫਤਿਹਗੜ੍ਹ ਸਾਹਿਬ ਤੋਂ ਹੈ, ਜਿੱਥੇ ਡਿਪਟੀ ਕਮਿਸ਼ਨਰ ਦੇ ਵੱਲੋਂ ਪਰਾਲੀ ਨਾ ਸਾੜਨ ਵਾਲੇ ਇੱਕ ਸੌ ਅਠਾਰਾਂ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ ਗਿਆ ਸੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ। ਇਸ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਵੀ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਕਿਸਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸੋ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਵੱਲੋਂ ਬੱਚਤ ਭਵਨ ਵਿਖੇ ਪਰਾਲੀ ਨੂੰ ਅੱਗ ਨਾ ਲਗਾਉਣ ਵਾਲੇ ਜ਼ਿਲ੍ਹੇ ਦੇ ਇੱਕ ਸੌ ਅਠਾਰਾਂ ਕਿਸਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਸਹਿਯੋਗ ਨਾਲ ਕਰਵਾਏ ਗਏ ਇਸ ਜ਼ਿਲ੍ਹਾ ਪੱਧਰੀ ਸਮਾਗਮ ਦੌਰਾਨ ਡਿਪਟੀ ਕਮਿਸ਼ਨਰ ਨੇ ਵੀ ਕਿਸਾਨਾਂ ਦੀਆਂ ਸਮੱਸਿਆਵਾਂ ਅਤੇ ਪਰਾਲੀ ਨੂੰ ਅੱਗ ਲਗਾਉਣ ਦੀ ਪ੍ਰਥਾ ਦਾ ਖਾਤਮਾ ਕਰਨ ਸੰਬੰਧੀ ਗੱਲਬਾਤ ਵੀ ਕੀਤੀ ਗਈ। ਉਹਨਾਂ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦੇ ਹੱਲ ਦਾ ਭਰੋਸਾ ਵੀ ਦਿੱਤਾ ਹੈ।
ਅੱਜ ਸਾਡੇ ਵੱਲੋਂ ਇੱਕ ਜ਼ਿਲ੍ਹਾ ਪੱਧਰੀ ਸਮਾਗਮ ਕੀਤਾ ਗਿਆ ਹੈ, ਟੀ ਪੀ ਸੀ ਬੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਜਿਸ ਦਾ ਮੁੱਖ ਮੰਤਵ ਹੈ ਕੁਝ ਜ਼ਿਲ੍ਹੇ ਦੇ ਅਜਿਹੇ ਕਿਸਾਨਾਂ ਨੂੰ ਸਨਮਾਨਿਤ ਕਰਨਾ ਜਿਨ੍ਹਾਂ ਨੇ ਕਈ ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ। ਤੇ ਇੱਥੇ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕੁਝ ਕਿਸਾਨ ਇਹੋ ਜਿਹੇ ਹੈ ਜਿਨ੍ਹਾਂ ਨੇ ਦੋ ਹਜ਼ਾਰ ਸੱਤ ਤੋਂ ਜਾਂ ਦੋ ਹਜ਼ਾਰ ਗਿਆਰਾਂ ਔਨਵਰਡਸ ਅੱਗ ਨਹੀਂ ਲਾਈ ਹੈ। ਸੋ ਇਹਨਾਂ ਨੂੰ ਅਸੀਂ ਸਭ ਨੂੰ ਸਨਮਾਨਿਤ ਕੀਤਾ ਹੈ, because ਮੈਂ ਸਮਝਦੀ ਹਾਂ ਕਿ ਇਹ ਸਾਡੇ ਜ਼ਿਲ੍ਹੇ ਦਾ ਮਾਣ ਹਨ। ਇਹਨਾਂ ਦੇ ਉਪਰਾਲਿਆਂ ਸਦਕਾ ਹੀ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਲਗਭਗ ਪਝੱਤਰ ਪਰਸੈਂਟ ਘੱਟ ਅੱਗਾਂ ਦੇ ਇੰਸੀਡੈਂਟ ਸਾਹਮਣੇ ਆਏ ਹਨ। ਸੋ ਇਹ ਇਹਨਾਂ ਨੂੰ ਨਾਲ ਹੀ ਮੈਂ ਇੱਕ ਪੁਰਜ਼ੋਰ ਅਪੀਲ ਵੀ ਕੀਤੀ ਹੈ ਕਿ ਤੁਸੀਂ ਜਿਵੇਂ ਇੱਕ ਐਗਜ਼ਾਮਪਲ ਸੈੱਟ ਕੀਤਾ ਹੈ, ਤੁਸੀਂ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਵੀ ਜਾਗਰੂਕ ਕਰੋ ਤਾਂ ਜੋ ਅਸੀਂ ਆਪਣੇ ਵਾਤਾਵਰਣ ਨੂੰ ਹਰਾ ਭਰਾ ਰੱਖੀਏ ਤੇ ਪ੍ਰਦੂਸ਼ਣ ਤੋਂ ਬਚਾ ਸਕੀਏ। ਸਾਰੇ ਕਿਸਾਨਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਕਿਰਪਾ ਕਰਕੇ ਪਰਾਲੀ ਨੂੰ ਅੱਗ ਨਾ ਲਾਓ। ਸਾਡੇ ਕੋਲ in situ management, ex situ management ਲਈ ਸਾਰੀਆਂ ਮਸ਼ੀਨਾਂ ਹੈ ਤੇ ਹਰ ਦਿਨ ਇਹਦਾ ਵਾਧਾ ਵੀ ਹੋ ਰਿਹਾ, ਸਬਸਿਡੀ ਤੇ ਕੁਝ ਦਿੱਤੀਆਂ ਗਈਆਂ ਹਨ। ਬਾਕੀ ਅਸੀਂ ਪੂਰੀ ਪਲੈਨਿੰਗ ਕੀਤੀ ਹੋਈ ਹੈ, ਸਾਡੇ ਕਲਸਟਰ ਆਫੀਸਰਸ, ਨੋਡਲ ਆਫੀਸਰਸ ਪਿੰਡਾਂ ਵਿੱਚ ਹਨ। ਜਿਸ ਕਿਸੇ ਨੂੰ ਵੀ ਜ਼ਰੂਰਤ ਹੈ, ਉਹ ਸਾਡੇ ਕੰਟਰੋਲ ਰੂਮ ਤੇ ਵੀ ਫੋਨ ਕਰਕੇ ਇੰਪਲੀਮੈਂਟਸ ਦੀ ਮੰਗ ਕਰ ਸਕਦਾ ਹੈ।
ਗੱਲ ਕੀਤੀ ਪਿਛਲੇ ਸਾਲ ਤੇ ਇਸ ਸਾਲ ਨੂੰ ਕਿੰਨਾ ਕੁ ਫਰਕ ਆਇਆ ਤੁਹਾਨੂੰ?
ਦੇਖੋ ਜੀ, ਇਸ ਸਾ ਪਿਛਲੇ ਸਾਲ ਲਗਭਗ ਅੱਠ ਸੌ ਫਾਇਰ ਇੰਸੀਡੈਂਟਸ ਆ ਗਏ ਸੀ ਅੱਜ ਦੀ ਡੇਟ ਤੱਕ, ਪਰ ਇਸ ਸਾਲ ਇੱਕ ਇੱਕ ਸੌ ਪਚਾਨਵੇਂ ਇੰਸੀਡੈਂਟਸ ਆਏ ਹਨ, ਜੇ ਮਤਲਬ ਕਿ ਪਝੱਤਰ ਪਰਸੈਂਟ ਘੱਟ ਇੰਸੀਡੈਂਟ। ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਇਸ ਤੋਂ ਬਾਅਦ ਹੋਰ ਇੰਸੀਡੈਂਟਸ ਨਹੀਂ ਆਉਣਗੇ ਤੇ ਬਾਹਰ ਸਾਰਾ ਟਾਈਮ ਕੇਵਲ ਹੁਣ ਸੀਜ਼ਨ ਦੌਰਾਨ ਹੀ ਨਹੀਂ, ਅਸੀਂ ਸਾਰਾ ਸਾਲ ਹੀ ਕਿਸਾਨਾਂ ਨੂੰ ਜਾਗਰੂਕ ਕਰਦੇ ਰਵਾਂਗੇ ਤੇ ਇਹ ਵੀ ਉਪਰਾਲੇ ਕਰਾਂਗੇ ਕਿ ਹੋਰ ਇੰਸਟਰੂਮੈਂਟਸ, ਸੀ ਆਰ ਐਮ ਮਸ਼ੀਨਰੀ ਸਾਡੇ ਕੋਲ ਉਪਲਬਧ ਹੋਏ ਤਾਂ ਜੋ ਅੱਗੇ ਤੋਂ ਵੀ ਅਸੀਂ ਆਪਣੇ ਵਾਤਾਵਰਣ ਲਈ ਪੂਰੇ ਇੰਤਜ਼ਾਮ ਕਰ ਸਕੀਏ।
ਰੈਡ ਐਂਟਰੀ ਕਿੰਨੀ ਸਕੋਰ ਆ ਗਈ?
ਰੈਡ ਐਂਟਰੀਜ਼ ਅਸੀਂ ਜਿੰਨੇ ਵੀ ਕੇਸ ਆਏ ਹੈ, ਕਿੰਨੇ ਟੋਟਲ ਹੈ? ਇੱਕ ਸੌ
ਮੈਮ।
ਇੱਕ ਸੌ ਦੋ ਹੋਏ ਹੈ। ਹਰ ਕੇਸ ਵਿੱਚ ਅਸੀਂ ਰੈੱਡ ਐਂਟਰੀਜ਼ ਵੀ ਕੀਤੀਆਂ ਹਨ ਤੇ ਐਨਵਾਇਰਮੈਂਟਲ ਕੰਪਨਸੇਸ਼ਨ ਵੀ ਇੰਪੋਜ਼ ਕੀਤੀ।
ਮੈਂ ਜੀ ਦਸ ਸਾਲ ਤੋਂ ਆਪਦੇ ਖੇਤਾਂ ਨੂੰ ਅੱਗ ਨਹੀਂ ਲਾਈ ਹੈਗੀ, ਸਾਰੀ ਜ਼ਮੀਨ ਪਰਾਲੀ ਵਿੱਚੇ ਦੱਬਦੇ ਆ ਜੀ ਤੇ ਸਾਨੂੰ ਉਹਦੇ ਬੈਨੀਫਿਟ ਬਹੁਤ ਮਿਲਦੇ ਨੇ ਜੀ, ਤੇ ਝਾੜ ਵਧੀਆ ਨਿਕਲਦਾ ਜੀ ਤੇ ਫਸਲ ਬਹੁਤ ਵਧੀਆ ਨਿਕਲਦੀ ਹੈ।
ਹੋਰ ਕਿ ਅੱਜ ਸਨਮਾਨ ਹੋਇਆ, ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਅੱਜ ਸਾਡਾ ਸਨਮਾਨ ਹੋਇਆ ਜੀ, ਸਾਨੂੰ ਬਹੁਤ ਬਹੁਤ ਖੁਸ਼ੀ ਮਹਿਸੂਸ ਹੋਈ ਹੈ।
ਹੋਰ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਇਹ ਇਹਨੂੰ ਪਰਾਲੀ ਨੂੰ ਧਰਤੀ ਵਿੱਚ ਨੱਪੋ ਤੇ ਵਾਤਾਵਰਨ ਨੂੰ ਬਚਾਓ ਜੀ।
ਦੋ ਹਜ਼ਾਰ ਸੱਤ ਤੋਂ ਕਰੀਬ ਅਸੀਂ ਅੱਗ ਨਹੀਂ ਲਾ ਰਹੇ। ਪਹਿਲਾਂ ਬਾਸਮਤੀ ਲਾਉਂਦੇ ਰਹੇ, ਨਾ ਅਸੀਂ ਕਣਕ ਦੇ ਨਾਲ ਨੂੰ, ਨਾ ਕਦੇ ਮਤਲਬ ਜੀਰੇ। ਤੇ ਕਿ ਮੈਂ ਸਾਰੇ ਮੈਂ ਹੋਰ ਵੀ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਪ੍ਰਦੂਸ਼ਣ ਰਹਿਤ ਬਣਾਓ ਪੰਜਾਬ, ਪ੍ਰਦੂਸ਼ਣ ਰਹਿਤ ਪੰਜਾਬ ਬਣਾ ਕੇ ਆਪਣੇ ਬੱਚਿਆਂ ਦੀ ਆਉਣ ਵਾਲੇ ਭਵਿੱਖ ਦਾ ਵਾਤਾਵਰਨ ਸਾਫ਼ ਸੁਥਰਾ ਬਣਾਓ।
ਤਾਂ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਤਾਂ ਖਬਰ ਫਿਲੌਰ ਤੋਂ ਹੈ, ਜਿੱਥੇ ਇੱਕ ਸੜਕ ਹਾਦਸਾ ਵਾਪਰਿਆ ਹੈ। ਇੱਥੇ ਇੱਕ ਟੂਰਿਸਟ ਬੱਸ ਅਤੇ ਟਰੱਕ ਵਿਚਕਾਰ ਟੱਕਰ ਹੋਈ ਹੈ। ਇਸ ਟੱਕਰ ਦੇ ਦੌਰਾਨ ਬੱਸ ਅਤੇ ਟਰੱਕ ਤਾਂ ਬੁਰੀ ਤਰ੍ਹਾਂ ਨੁਕਸਾਨੇ ਹੀ ਗਏ ਨੇ, ਬਲਕਿ ਡਰਾਈਵਰ ਵੀ ਫੱਟੜ ਹੋ ਗਏ ਨੇ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਦੇ ਨਾਲ ਹੀ ਪ੍ਰਸ਼ਾਸਨ ਨੂੰ ਜ਼ਰੂਰ ਭਾਜੜਾਂ ਪਈਆਂ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚਿਆ, ਰੈਸਕਿਊ ਕੀਤਾ ਗਿਆ, ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਫਿਲੌਰ ਦੇ ਵਿੱਚ ਇਹ ਭਿਆਨਕ ਸੜਕ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਟੂਰਿਸਟ ਬੱਸ ਹੈ ਜੋ ਟਿੱਪਰ ਦੇ ਨਾਲ ਜਾ ਟਕਰਾਈ। ਸਵਾਰੀਆਂ ਅਤੇ ਡਰਾਈਵਰ ਫੱਟੜ ਹੋਏ ਨੇ। ਬੱਸ ਅਤੇ ਟਰੱਕ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਅੱਗੇ ਬਾਈਟਾਂ ਦੇ ਸ਼ਾਟ ਲਾ ਦਿਓ, ਅੱਗੇ ਕਰਿਓ ਜੀ। ਹੂੰ।
मेरा नाम राजेश है।
ते ये बस आपकी है?
हाँ, अपनी है।
कैसे हुआ ये एक्सीडेंट?
कोहरा लगा हुआ था, ये ट्रक वाले ने मुंह काट दिया ऐसे।
कहाँ से आ रहे थे आप?
हम तो जम्मू से आ रहे थे,
यहाँ कहाँ आने थे?
देहरादून।
अच्छा, इसमें सवारी वगैरह भी थी?
थी ना पाँच सात सौ।
कितना नुकसान हुआ? जो आ, सवारी थी उसका बचाव हो गया?
सबका बचाओ।
सवारी कितनी थी इसमें?
पाँच सात दस सवारी।
पाँच सात सवारी थी। और जो जो ट्रक वाला है उसका क्या हुआ? उसका बचाव हो गया?
उसका बच रहा है, वो भी बच गया।
क्या?
ਰਾਤ ਦੇ ਵਿੱਚ ਧੁੰਦ ਜ਼ਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ। ਰੋਡ ਦੇ ਉੱਤੇ ਜਿਹੜੀ ਗ੍ਰਿਲ ਲੱਗੀ ਉਹਦੇ ਵਿੱਚ ਉਹ ਵੱਜ ਗਏ। ਉਹਨਾਂ ਦੇ ਵੀ ਸੱਟਾਂ ਜ਼ਿਆਦਾ ਲੱਗੀਆਂ ਸੀ। ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਦਾਖਲ ਕਰਵਾ ਕੇ ਆਏ ਸੀ। ਜਦੋਂ ਅਸੀਂ ਬੱਸ ਸਟੈਂਡ ਫਿਲੌਰ ਪਹੁੰਚੇ ਤੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ, ਜਿਹਦੇ ਵਿੱਚ ਸਾਨੂੰ ਇਹ ਐਕਸੀਡੈਂਟ ਬਾਰੇ ਪਤਾ ਲੱਗਿਆ। ਅਸੀਂ ਹੁਣ ਮੌਕੇ ਤੇ ਆਏ ਹਾਂ। ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜ਼ਖਮੀਆਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ। ਤੇ ਹੁਣ ਰੋਡ ਅਸੀਂ ਕਲੀ- ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ।
ਨੁਕਸਾਨ ਤਾਂ ਨਹੀਂ ਹੋਇਆ ਕੋਈ? ਓਕੇ ਜੀ।
ਤੇ ਅਸੀਂ ਹੁਣ ਉਹ, ਅਹ, ਅਹ, ਆਪਣੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਮੰਗਾ ਰਹੇ ਹਾਂ ਤੇ ਰੋਡ ਕਲੀਅਰ ਕਰਾ ਰਹੇ ਹਾਂ।
ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ, ਕੁਝ ਪਤਾ ਲੱਗਾ?
ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉਹ ਜਾ ਚੁੱਕੇ।
ਓਕੇ, ਬੱਸ ਕਿੱਥੇ ਦੀ ਹੈ, ਕੁਝ ਪਤਾ ਲੱਗਾ ਹੈ?
ਬੱਸ ਬਾਰੇ ਨਹੀਂ ਹਜੇ ਪਤਾ। ਵਿਜੇ ਵਾਲਿਆਂ ਦੀ ਆ, ਟੂਰਿਸਟ ਬੱਸ ਹੈਗੀ ਆ।
ਓਕੇ।